ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਮੱਤ ਤੇ ਪੜਦਾ ਵੀਡੀਓ ਬਾਰੇ। ਵਿੱਕੀ ਤੇ ਕੰਵਲ ਨੇ ਮਿਲ ਕੇ ਆਪਣੇ ਗਿਲੇ ਸ਼ਿਕਵੇ ਕੀਤੇ ਦੂਰ ਔਰ ਇਕੱਠੇ ਰਹਿਣ ਦਾ ਲਿਆ ਫੈਸਲਾ। ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਵਿੱਕੀ ਜੇਲ੍ਹ ਤੋਂ ਛੁੱਟ ਕੇ ਆਉਂਦਾ ਤਾਂ ਉਹ ਬਹੁਤ ਪਰੇਸ਼ਾਨ ਹੁੰਦਾ, ਤਾਂ ਫਿਰ ਉਸ ਨੂੰ ਪ੍ਰੀਤ ਮਿਲ ਜਾਂਦੀ ਆ। ਉਸ ਤੋਂ ਬਾਅਦ ਪ੍ਰੀਤ ਅਤੇ ਸੰਦੀਪ ਦੀ ਆਪਸ ਦੇ ਵਿੱਚ ਗੱਲ ਹੁੰਦੀ ਆ ਕਿ ਅਸੀਂ ਇਕੱਠੇ ਰਹਿਣ ਲੱਗ ਗਏ ਹਾਂ, ਵਿੱਕੀ ਵੀ ਘਰ ਆ ਗਿਆ, ਮੈਂ ਵੀ ਘਰੇ ਆ ਗਈ ਹਾਂ, ਅਤੇ ਸੰਦੀਪ ਬਹੁਤ ਖੁਸ਼ ਹੁੰਦੀ ਆ। ਉਹ ਫਿਰ ਕੰਵਲ ਨਾਲ ਗ ਫੋਨ 'ਤੇ ਗੱਲ ਕਰਦੀ ਆ ਔਰ ਕੰਵਲ ਵੀ ਬਹੁਤ ਖੁਸ਼ ਹੁੰਦਾ ਅਤੇ ਉਹ ਫਿਰ ਇਕੱਠੇ ਹੋ ਕੇ ਵਿੱਕੀ ਅਤੇ ਪ੍ਰੀਤ ਨੂੰ ਮਿਲਣ ਆਉਂਦੇ ਨੇ। ਮਿਲਣ ਆਉਂਦੇ ਅਤੇ ਬਹੁਤ ਖੁਸ਼ ਹੁੰਦੇ ਨੇ ਕਿ ਚਲੋ ਬਹੁਤ ਵਧੀਆ ਹੋ ਗਿਆ, ਆਪਾਂ ਸਾਰੇ ਇੱਕ ਵਾਰ ਫਿਰ ਇਕੱਠੇ ਹੋਵਾਂਗੇ। ਜਦੋਂ ਵੀ ਜਦੋਂ ਕੰਵਲ ਅਤੇ ਸੰਦੀਪ ਘਰ ਆਉਂਦੀ ਆ ਤਾਂ ਫਿਰ ਵੀ ਅਤੇ ਫਿਰ ਪ੍ਰੀਤ ਸ ਅਤੇ ਵਿੱਕੀ ਨੂੰ ਮਿਲਦੀ ਆ ਤਾਂ ਬਹੁਤ ਖੁਸ਼ ਹੁੰਦੀ ਆ ਕਿ ਹੁਣ ਆਪਾਂ ਅਗਲੀ ਅਗਲੀ ਜ਼ਿੰਦਗੀ ਵਧੀਆ ਤਰ੍ਹਾਂ ਕੱਟਾਂਗੇ। ਅਤੇ ਕੰਵਲ ਵੀ ਬਹੁਤ ਖੁਸ਼ ਹੁੰਦਾ ਕਿ ਚੱਲ ਜੋ ਕੁਛ ਸੀਗਾ ਬੁਰਾ ਟਾਈਮ ਲੰਘ ਗਿਆ, ਹੁਣ ਆਪਾਂ ਅੱਗੇ ਦੀ ਸੋਚਾਂਗੇ। ਅਤੇ ਫਿਰ ਕੰਵਲ ਅਤੇ ਵਿੱਕੀ ਆਪਸ ਦੇ ਵਿੱਚ ਮਿਲਦੇ ਆ ਤਾਂ ਆਪਣੇ ਜੋ ਵੀ ਗਿਲੇ ਸ਼ਿਕਵੇ ਹੁੰਦੇ ਆ ਦੂਰ ਕਰਦੇ ਆ ਅਤੇ ਇੱਕ ਦੂਜੇ ਨੂੰ ਆਪਣੇ ਦੁੱਖ ਸੁੱਖ ਦੀਆਂ ਗੱਲਾਂ ਕਰਦੇ ਆ। ਅਤੇ ਵਿੱਕੀ ਦੱਸਦਾ ਕਿ ਕਿਵੇਂ ਜੇਲ੍ਹ 'ਚੋਂ ਉਹਨੇ ਕਿਵੇਂ ਦਿਨ ਕੱਟੇ, ਉਹਨੂੰ ਉਹਦੀਆਂ ਕਿਵੇਂ ਗਲਤੀਆਂ ਦੀ ਸਜ਼ਾ ਮਿਲੀ ਅਤੇ ਕਿੰਨਾ ਮੇਰਾ ਬੁਰਾ ਹਾਲ ਰਿਹਾ ਉੱਥੇ, ਅਤੇ ਇਹ ਸਭ ਕੁਛ ਕੰਵਲ ਨਾਲ ਦੱਸ ਗੱਲ ਕਰਦਾ ਆ। ਅਤੇ ਪ੍ਰੀਤ ਅਤੇ ਸੰਦੀਪ ਵੀ ਆਪਸ 'ਚ ਗੱਲ ਕਰਦੀਆਂ ਕਿ ਹੁਣ ਆਪਾਂ ਚਲੋ ਇਕੱਠੇ ਤਾਂ ਹੋ ਗਏ ਹਾਂ, ਮਿਲੇ ਵੀ, ਹੁਣ ਆਪਾਂ ਰਲ ਮਿਲ ਕੇ ਇਕੱਠੇ ਰਹਿੰਦੇ ਹਾਂ, ਹੁਣ ਇੱਕ ਦੂਜੇ ਤੋਂ ਦੂਰ ਰਹਿ ਕੇ ਵੀ ਚੰਗਾ ਨਹੀਂ ਲੱਗਣਾ। ਅਤੇ ਸੰਦੀਪ ਵੀ ਕਹਿੰਦੀ ਹਾਂ ਤੂੰ ਪ੍ਰੀਤ ਸਹੀ ਕਹਿ ਰਹੀ ਹੈ, ਹੁਣ ਆਪਾਂ ਰਲ ਮਿਲ ਕੇ ਇਕੱਠੇ ਹੀ ਰਵਾਂਗੇ, ਅੱਗੇ ਦੀ ਸੋਚਾਂਗੇ ਕਿ ਅੱਗੇ ਕੀ ਕਰਨਾ। ਅਤੇ ਉਹ ਇੱਕ ਦੂਜੇ ਨੂੰ ਦਿਲਾਸਾ ਵੀ ਦਿੰਦੀਆਂ ਕਿ ਚਲੋ ਜੋ ਵੀ ਸੀਗਾ ਉਹ ਬੁਰਾ ਟਾਈਮ ਨਿਕਲ ਗਿਆ, ਹੁਣ ਆਪਾਂ ਅੱਗੇ ਦੀ ਸੋਚਾਂਗੇ। ਪ੍ਰੀਤ ਵੀ ਕਹਿੰਦੀ ਹੈ ਚੱਲ ਜਲਦੀ ਤੋਂ ਜਲਦੀ ਵਿੱਕੀ ਨੂੰ ਵੀ ਕੰਮ ਮਿਲ ਜਾਵੇ, ਉਹ ਵੀ ਆਪਣੇ ਕੰਮ ਕਾਰ ਦੇ ਵਿੱਚ ਬਿਜੀ ਹੋ ਜਾਊਗਾ ਅਤੇ ਫਿਰ ਆਪਣੇ ਆਪਾਂ ਵਧੀਆ ਤਰ੍ਹਾਂ ਰਵਾਂਗੇ। ਉਸ ਤੋਂ ਬਾਅਦ ਸੰਦੀਪ ਆਪਣੀ ਮੰਮੀ ਨੂੰ ਵੀ ਮਿਲਦੀ ਹੈ ਅਤੇ ਸਾਰੀ ਕਹਾਣੀ ਦੱਸਦੀ ਹੈ ਕਿ ਵਿੱਕੀ ਜੇਲ੍ਹ ਤੋਂ ਬਾਹਰ ਆ ਗਿਆ ਅਤੇ ਉਹ ਬਹੁਤ ਸੁਧਰ ਗਿਆ ਆ, ਉਹ ਬਹੁਤ ਹੀ ਹੁਣ ਵਧੀਆ ਬੰਦਾ ਬਣ ਗਿਆ ਆ। ਅਤੇ ਉਸ ਦੀ ਮੰਮੀ ਵੀ ਬਹੁਤ ਖੁਸ਼ ਹੁੰਦੀ ਹੈ ਕਿ ਚਲੋ ਵਿੱਕੀ ਸੁਧਰ ਗਿਆ ਅਤੇ ਬਹੁਤ ਵਧੀਆ ਬੰਦਾ ਬਣ ਗਿਆ, ਆਹ ਤਾਂ ਬਹੁਤ ਸਹੀ ਹੋ ਗਿਆ। ਅਤੇ ਉਹ ਵੀ ਬਹੁਤ ਖੁਸ਼ ਹੁੰਦੀ ਆ ਸੰਦੀਪ ਕੋ ਆਹ ਗੱਲ ਸੁਣ ਕੇ। ਅਤੇ ਅੱਗੇ ਕੀ ਹੋਇਆ ਸੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।